ਮੈਂ ਦੋ ਹਜ਼ਾਰ ਅੱਠ ਦੀ ਇੱਕ ਸਟੋਰੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਐਸੀ ਗੱਲ ਜਿਹਦਾ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੀ ਹੁੰਦਾ ਆ। ਕੋਈ ਜਵਾਨ ਔਰਤ ਨਹੀਂ ਤਾਂ ਜਿਹੜੀ ਪੈਂਹਠ ਉਮਰ ਦੀ ਲੇਡੀ ਹੈ, ਉਹਦੇ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਜੋ ਪਤਾ ਲੱਗੇ, ਜੋ ਆਪਸ ਵਿੱਚ ਵੀ ਲੋਕੀ ਬੋਲਣ ਤੋਂ ਕਤਰਾਉਂਦੇ ਆ। ਇੱਕ ਲੇਡੀ ਪੈਂਹਠ ਸਾਲ ਦੀ ਮੇਰੇ ਕਲੀਨਿਕ 'ਚ ਆਉਂਦੀ ਸੀ ਔਰ ਕਈ ਦਿਨਾਂ ਤੋਂ ਟ੍ਰੀਟਮੈਂਟ ਲੈ ਰਹੀ ਹੈ ਔਰ ਉਹ ਮੇਰੀ ਰਿਸੈਪਸ਼ਨਿਸਟ ਨੂੰ ਘੜੀ ਘੜੀ ਕਹਿ ਰਹੀ ਸੀ, ਮੈਨੂੰ ਦੀਦੀ ਨਾਲ ਮਿਲਵਾਓ। ਔਰ ਮੈਨੂੰ ਉਸ ਟਾਈਮ ਕੁਝ ਸ਼ੈਡਿਊਲ ਨਹੀਂ ਬਣਿਆ ਮੇਰਾ ਵੀ, ਮੈਂ ਬਿਜੀ ਸੀ ਔਰ ਮੇਰੀ ਗੱਲ ਨਹੀਂ ਹੋਈ। ਇੱਕ ਦਿਨ ਉਹ ਆ ਕੇ ਮੇਰੀ ਗੱਡੀ ਦੇ ਸਾਹਮਣੇ ਖੜੇ ਹੋ ਗਏ, ਕਹਿਣ ਲੱਗੇ, ਮੈਨੂੰ ਤੁਹਾਡੇ ਨਾਲ ਗੱਲ ਕਰਨੀ ਹੈ ਔਰ ਮੈਨੂੰ ਤੁਹਾਡੇ ਨਾਲ ਇਕੱਲਿਆਂ 'ਚ ਗੱਲ ਕਰਨੀ ਹੈ, ਪਲੀਜ਼ ਮੈਨੂੰ ਟਾਈਮ ਦੇ ਦਿਓ। ਮੈਂ ਉਹਨਾਂ ਦੀ ਗੱਲ ਸੁਣਨ ਲੱਗ ਪਈ। ਉਹ ਕਹਿੰਦੇ ਕਿ ਮੇਰੀ ਉਮਰ ਪੈਂਹਠ ਸਾਲ ਹੋ ਗਈ ਹੈ, ਮੈਂ ਬਚਪਨ ਤੋਂ ਸਾਧਵੀ ਰਹੀ ਹਾਂ, ਸੰਨਿਆਸ ਲੈ ਲਿਆ ਸੀ ਬਚਪਨ 'ਚ ਔਰ ਕਦੀ ਨਹੀਂ ਹੋਇਆ ਉਸ ਤਰ੍ਹਾਂ ਦੀ ਗੱਲ ਅੱਜ ਹੋ ਰਹੀ ਮੇਰੇ ਨਾਲ ਕਿ ਮੈਂ ਜਿੰਨੇ ਵੀ ਮੇਲ ਹੈ ਉਹਨਾਂ ਨੂੰ ਦੇਖ ਕੇ ਮੇਰੇ ਮਨ 'ਚ ਅਜੀਬ ਖਿਆਲ ਆਉਂਦੇ ਆ, ਗਲਤ ਖਿਆਲ ਆਉਂਦੇ ਆ ਔਰ ਮੈਂ ਇਸ ਗੱਲ ਨੂੰ ਪਚਾ ਨਹੀਂ ਪਾ ਰਹੀ ਤੇ ਮੈਂ ਕਾਫੀ ਦਿਨਾਂ ਤੋਂ ਪਰੇਸ਼ਾਨ ਆ। ਕੋਈ ਮੇਲ ਦਿਖੇ, ਕੋਈ ਬੱਚਾ ਵੀ ਦਿਖ ਜਾਏ ਤੇ ਮੈਂ ਘਬਰਾ ਜਾਂਦੀ ਹਾਂ, ਮੇਰੇ ਦਿਮਾਗ 'ਚ ਇੱਦਾਂ ਦੇ ਖਿਆਲ ਕਿਉਂ ਆਉਂਦੇ ਆ। ਔਰ ਮੈਂ ਇਸ ਕਰਕੇ ਬਾਹਰ ਨਿਕਲਣਾ ਬੰਦ ਕਰ ਦਿੱਤਾ, ਮੈਂ ਆਪਣੇ ਕਮਰੇ 'ਚ ਹੀ ਰਹਿੰਦੀ ਹਾਂ, ਮੈਂ ਆਪਣੇ ਆਸ-ਪਾਸ ਦੇ ਲੋਕਾਂ ਨਾਲ ਵੀ ਇਹ ਗੱਲ ਸ਼ੇਅਰ ਨਹੀਂ ਕਰ ਸਕਦੀ। ਤੇ ਮੈਂ ਇੰਨੀ ਪਰੇਸ਼ਾਨ ਹੋਈ ਕਿ ਮੈਂ ਕਈ ਵਾਰ ਰੋਣ ਲੱਗ ਪੈਂਦੀ ਔਰ ਮੈਨੂੰ ਲੱਗਦਾ ਕਿ ਮੈਂ ਸੁਸਾਈਡ ਕਰ ਲਵਾਂ, ਜੋ ਜ਼ਿੰਦਗੀ 'ਚ ਕਦੀ ਨਹੀਂ ਹੋਇਆ। ਮੈਂ ਬਚਪਨ ਤੋਂ ਲੋਕਾਂ ਦੇ ਪ੍ਰਵਚਨ ਕਰਦੀ ਰਹੀ ਹਾਂ, ਸੌ ਦੋ ਸੌ ਦੀ ਭੀੜ ਵਿੱਚ ਬੈਠੀ ਰਹਿੰਦੀ ਸੀ, ਹਜ਼ਾਰਾਂ ਲੋਕਾਂ ਦੇ ਸਾਹਮਣੇ ਮੇਰੀ ਭਾਸ਼ਣ ਹੁੰਦੇ ਸੀ ਔਰ ਮੈਨੂੰ ਕਦੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਔਰ ਹੁਣ ਇਸ ਉਮਰ 'ਚ ਕਿਉਂ ਇਹ ਪ੍ਰੋਬਲਮ ਆ ਰਹੀ ਹੈ? ਮੈਂ ਉਹਨਾਂ ਨੂੰ ਪੁੱਛਿਆ, ਤੁਹਾਨੂੰ ਕੁਛ ਦਿਨ ਪਹਿਲਾਂ ਕੁਛ ਪ੍ਰੋਬਲਮ ਹੋਇਆ ਸੀ, ਕੋਈ ਬਿਮਾਰ ਹੋਏ ਸੀ? ਉਹ ਕਹਿੰਦੇ, ਹਾਂ, ਮੈਨੂੰ ਟਾਈਫਾਈਡ ਹੋਇਆ ਸੀ ਦੋ ਚਾਰ ਮਹੀਨੇ ਪਹਿਲੇ ਔਰ ਫਿਰ ਮੈਂ ਇੱਕ ਅੱਧਾ ਮਹੀਨਾ ਦਵਾਈ ਲਈ, ਠੀਕ ਹੋ ਗਈ। ਠੀਕ ਹੈ, ਤੇ ਤੁਸੀਂ ਟ੍ਰੀਟਮੈਂਟ ਲਓ। ਉਹਨਾਂ ਨੇ ਟ੍ਰੀਟਮੈਂਟ ਲਈ, ਦੋ ਚਾਰ ਦਿਨ ਟ੍ਰੀਟਮੈਂਟ ਲਈ ਔਰ ਬਹੁਤ ਹੀ ਖੁਸ਼ ਹੋ ਗਏ। ਕਹਿੰਦੇ, ਉਹ ਤਾਂ ਮੇਰੇ ਦਿਮਾਗ ਚੋਂ ਚੀਜ਼ਾਂ ਹੀ ਨਿਕਲ ਗਈਆਂ ਤੇ ਹੁਣ ਤਾਂ ਮੈਂ ਨਾਰਮਲ ਹੋ ਗਈ ਜਿੱਦਾਂ ਪਹਿਲਾਂ ਸੀ ਉੱਦਾਂ। ਵੀ ਤਿੰਨ ਚਾਰ ਟ੍ਰੀਟਮੈਂਟ 'ਚ ਕੀ ਤੁਸੀਂ ਜਾਦੂ ਕੀਤਾ? ਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਇਹ ਕਿਸੇ ਨਾਲ ਵੀ ਹੋ ਸਕਦਾ, ਤੁਹਾਡੇ ਨਾਲ ਹੋਇਆ ਔਰ ਇਹ ਕਿਸੇ ਦੂਸਰੇ ਬੰਦੇ ਨਾਲ ਵੀ ਹੋ ਸਕਦਾ ਆ ਕਿ ਜਦੋਂ ਕੋਈ ਟਾਈਫਾਇਡ, ਮਲੇਰੀਆ, ਡੇਂਗੂ ਇਹੋ ਜਿਹੀ ਬਿਮਾਰੀ ਕਦੀ ਹੋ ਜਾਏ ਤਾਂ ਉਸ ਦੇ ਵਿੱਚ ਆਪਣਾ ਜਿਹੜਾ ਇਮਿਊਨ ਸਿਸਟਮ, ਉਹ 'ਚ ਇੱਕ ਥਾਈਮਸ ਗਲੈਂਡ ਹੈ, ਉਹ ਸਲੋ ਹੋ ਜਾਂਦੀ ਹੈ। ਉਹ ਫਾਈਟ ਕਰਦੀ ਹੈ ਨਾ, ਲੜਾਈ ਕਰਦੀ ਹੈ ਬਿਮਾਰੀ ਨਾਲ, ਤੇ ਉਹ ਜਰਾ ਸਲੋ ਹੋ ਜਾਂਦੀ ਹੈ। ਉਹ ਸਲੋ ਹੋਣ ਨਾਲ ਸਾਡੀ ਦੂਸਰੀ ਇੱਕ ਗਲੈਂਡ ਹੈ, ਐਡਰਨਲ ਗਲੈਂਡ, ਉਹ ਹਾਈਪਰ ਹੋ ਜਾਂਦੀ ਹੈ, ਉਹ ਜ਼ਿਆਦਾ ਕੰਮ ਕਰਨ ਲੱਗ ਪੈਂਦੀ ਹੈ ਔਰ ਉਹ ਬਣਾਉਂਦੀ ਹੈ ਸੈਕਸ਼ੂਅਲ ਹਾਰਮੋਨਸ, ਜਿਹਦੇ ਕਰਕੇ ਆਪਣੇ ਨਾ ਚਾਹੁੰਦੇ ਇਹ ਖਿਆਲ ਮਨ 'ਚ ਆ ਜਾਂਦੇ ਆ ਔਰ ਬੰਦਾ ਫਿਰ ਉਹਨਾਂ ਚੀਜ਼ਾਂ 'ਚ ਫਸ ਜਾਂਦਾ ਔਰ ਉਹਨਾਂ ਨੂੰ ਬੁਰਾ ਲੱਗਦਾ ਆ ਕਿ ਮੈਂ ਕੀ ਕਰ ਰਿਹਾ। ਤੇ ਇਸ ਪ੍ਰਕਾਰ ਕਿਸੇ ਦਾ ਨਾਲ ਵੀ ਇਹ ਚੀਜ਼ਾਂ ਹੋ ਸਕਦੀਆਂ ਆ। ਔਰ ਮੇਰੇ ਦਿਮਾਗ 'ਚ ਆਇਆ ਕਿ ਇਹਨਾਂ ਨੂੰ ਥਾਈਮਸ ਨੂੰ ਫਿਰ ਤੀ ਥੋੜਾ ਜਿਹਾ ਹਾਈਪਰ ਕਰੀਏ ਤੇ ਐਡਰਨਲ ਸਲੋ ਡਾਊਨ ਹੋ ਜਾਏਗਾ ਔਰ ਚੀਜ਼ਾਂ ਨਾਰਮਲ ਹੋ ਜਾਣਗੀਆਂ, ਬੈਲੈਂਸ ਹੋ ਜਾਏਗਾ। ਔਰ ਸੱਚੀ ਗੱਲ, ਉਹ ਬੈਲੈਂਸ ਹੋ ਗਿਆ। ਉਹ ਤੇ ਸਾਧਵੀ ਜੀ ਬੜੇ ਖੁਸ਼ ਹੋਏ, ਬੜੇ ਪਿਆਰ ਨਾਲ ਗੱਲ ਕੀਤੀ ਔਰ ਮੈਨੂੰ ਕਹਿੰਦੇ, ਨਹੀਂ, ਤੁਹਾਡੀ ਥੈਰੇਪੀ ਤੇ ਕਮਾਲ ਹੈ, ਮੈਂ ਜ਼ਿੰਦਗੀ ਭਰ ਇਸ ਚੀਜ਼ ਨੂੰ ਕਦੀ ਨਹੀਂ ਭੁੱਲੂੰਗੀ ਕਿ ਮੇਰੇ ਨਾਲ ਜੋ ਹੋਇਆ ਸੀ ਉਹ ਮੈਂ ਨਹੀਂ ਭੁੱਲ ਸਕਦੀ ਔਰ ਜੋ ਮੇਰੇ ਨਾਲ ਅੱਛਾ neurotherapy ਦੇ ਨਾਲ ਹੋਇਆ, ਉਹਨੂੰ ਵੀ ਮੈਂ ਕਦੀ ਨਹੀਂ ਭੁੱਲ ਸਕਦੀ। Thank you very much.